ਆਓ ਸੁਣੀਏ ਸੁਭਾ ਸਿੰਘ ਦਾ ਹਾਸ ਵਿਅੰਗ ਭਰਪੂਰ ਵਾਰਤਕ ਲੇਖ ਵਹਿਮੀ ਤਾਇਆ ਤਾਇਆ ਮਨਸाराम ਨੂੰ ਸਾਰਾ ਮੁਹੱਲਾ ਵਹਿਮੀ ਤਾਇਆ ਸਮਝਦਾ ਅਤੇ ਪਿੱਠ ਪਿੱਛੋਂ ਆਖਦਾ ਵੀ ਹੈ ਮੁਹੱਲੇ ਵਾਲਿਆਂ ਦਾ ਇਹਦੇ ਵਿੱਚ ਕਸੂਰ ਵੀ ਕੋਈ ਨਹੀਂ ਵਹਿਮ ਕੋ ਵਾਟ ਤੋਂ ਵੀ ਤਾਇ ਮਨਸाराम ਉੱਡ ਕੇ ਚੰਬੜਦਾ ਹੈ ਅਸਲ ਗੱਲ ਤਾਂ ਇਹ ਹੈ ਕਿ ਤਾਇਏ ਨੂੰ ਵੀ ਵਹਿਮਾਂ ਨਾਲ ਸ਼ੁਰੂ ਤੋਂ ਹੀ ਇਸ਼ਕ ਦੀ ਹੱਦ ਤੱਕ ਪੁੱਜਿਆ ਹੋਇਆ ਸਨੇਰਿਆ ਹੈ ਉਸਨੇ ਸਾਰੀ ਜ਼ਿੰਦਗੀ ਉਹਨਾਂ ਦੇ ਨਾਲ ਨਿਭਾਈ ਹੈ ਜਿਹੜਾ ਵੀ ਵਹਿਮ ਆਇਆ ਉਹਨੂੰ ਜਿਉ ਆਇਆਂ ਨੂੰ ਆਖਿਆ ਅਤੇ ਗੱਲ ਨਾ ਲਾ ਕੇ ਰੱਖਿਆ ਮੋਜਾਲ ਕੀ ਉਹਨੂੰ ਥੋੜੇ ਕਿਤੇ ਵੀ ਛੋੜਿਆ ਹੋਵੇ ਮੈਨੂੰ ਯਾਦ ਹੈ ਜਦੋਂ ਮੈਂ ਪਹਿਲੀ ਵਾਰ ਤਾਇਆ ਮਨਸाराम ਨੂੰ ਮਿਲਿਆ ਉਸ ਵੇਲੇ ਇਹ ਵਹਿਮ ਉਹਦਾ ਸਾਥੀ ਸੀ ਕਿ ਮੈਨੂੰ ਤਾਂ ਮਾੜੀ-ਮਾੜੀ ਭੱਖ ਰਹਿੰਦੀ ਹੈ ਤਾਇਆ ਹੱਟੀ ਵਿੱਚ ਬੈਠਾ ਸੀ ਮੈਂ ਅੰਦਰ ਲੰਘਿਆ ਤਾਂ ਵੇਖਤਾ ਕਿ ਹਾਂ ਕਿ ਉਹਦੇ ਸੱਜੇ ਹੱਥ ਦੀਆਂ ਉਂਗਲੀਆਂ ਦੇ ਪੋਟੇ ਖੱਬੇ ਹੱਥ ਦੀ ਨਬਜ਼ ਉੱਪਰ ਸਨ ਤੇ ਮੂੰਹ ਵਿੱਚ ਥਰਮਾਮੀਟਰ ਨੱਪਿਆ ਹੋਇਆ ਸੀ ਉਹਨੇ ਬਹੁਤਾ ਬਰੂ ਖਾ ਜਾਣ ਵਾਲੀ ਵੈੜਕੇ ਦੀਆਂ ਨਜ਼ਰਾਂ ਨਾਲ ਤੱਕਿਆ ਨਬਜ਼ ਤੋਂ ਪਹਿਲਾਂ ਉਂਗਲੀਆਂ ਚੁੱਕੀਆਂ ਤੇ ਫਿਰ ਮੂੰਹ ਵਿੱਚੋਂ ਥਰਮਾਮੀਟਰ ਕੱਢ ਕੇ ਸਾਹਮਣੇ ਪਏ ਕਲਮਦਾਨ ਉੱਪਰ ਟਿਕਾਇਆ ਤੇ ਕਹਿਣ ਲੱਗਾ ਮੈਨੂੰ ਸੌਰੀ ਭੱਖਣੀ ਛੱਡਦੀ ਬਥੇਰਾ ਔੜਪੋੜ ਕੀਤਾ ਹੀ ਪਰ ਇਹ ਖਿਹੜਾ ਨਹੀਂ ਛੱਡਦੀ ਇਹ ਅੱਖਣ ਪਿੱਛੋਂ ਓਨੇ ਪੱਠਿਆਂ ਵਿੱਚ ਵਾਲਾਂ ਦਾ ਗੁੱਛਾ ਖਾ ਜਾਣ ਵਾਲੀ ਗਾ ਵਾਂਗ ਖੰਗਣਾ ਆਰੰਭ ਦਿੱਤਾ ਐਨੇ ਜ਼ੋਰ ਨਾਲ ਕਿ ਅੱਖੀਆਂ ਵਿੱਚ ਗਲੇਡੂ ਆ ਗਏ ਮੈਂ ਹਮਦਰਦੀ ਨਾਲ ਤਾਇਦੀ ਖੱਬੇ ਹੱਥ ਦੀ ਨਬਜ਼ ਤੇ ਹੱਥ ਰੱਖਿਆ ਭੱਖ ਕੋਈ ਨਹੀਂ ਸੀ ਤਾਇਆ ਜੀ ਭੱਖ ਤਾਂ ਕੋਈ ਨਹੀਂ ਐਵੇਂ ਵਹਿਮ ਲਾਇਆ ਜੇ ਕਦੇ ਠੰਡੇ ਪਿੰਡੇ ਵੀ ਤਾਪ ਚੜਿਆ ਆਇਆ ਇਹ ਸੁਣ ਕੇ ਗੁੱਸੇ ਨਾਲ ਕੜਕਿਆ ਹੂੰ ਆ ਗਿਆ ਤੂੰ ਵੱਡਾ ਹਕੀਮ ਕਰਤਾਰ ਚੰਦ ਦਾ ਚੇਲਾ ਇੱਥੇ ਵੱਡੇ ਵੱਡੇ ਤਨੰਤਰ ਹਾਰ ਗਏ ਤੂੰ ਕਿਹੜਿਆਂ ਚੋਂ ਐ ਵਹਿਮ ਤੈਨੂੰ ਐ ਮੈਨੂੰ ਨਹੀਂ ਮੈਨੂੰ ਤਾਂ ਪੱਕ ਹੈ ਇਹ ਆਖਦਿਆਂ ਤਾਏ ਮਨਸਾ ਰਾਮ ਨੇ ਥਰਮਾਮੀਟਰ ਮੂੰਹ ਵਿੱਚ ਤੇ ਸੱਜੇ ਹੱਥ ਦੀਆਂ ਉਂਗਲੀਆਂ ਖੱਬੇ ਹੱਥ ਦੀ ਨਬਜ਼ ਤੇ ਰੱਖ ਲਈਆਂ ਮੇਰਾ ਅਗਾਹ ਗੱਲ ਤੋਰਨ ਦਾ ਹੌਸਲਾ ਨਾ ਪਿਆ ਕਿਉਂਕਿ ਕਿਸੇ ਸਿਆਣੇ ਨੇ ਆਖਿਆ ਹੈ ਕਿ ਵਹਿਮੀਆਂ ਨਾਲ ਮੁਕਾਬਲਾ ਆਕਲ ਭੁੱਲ ਕਰੇ ਕੋਈ 5 ਸਾਲ ਲਈ ਕਈ ਦਰਜਨਾ ਥਰਮਾਮੀਟਰ ਪੰਨਾਂ ਪਿੱਛੋਂ ਤਾਏ ਮਨਸाराम ਦਾ ਇਹ ਵਹਿਮ ਤਾਂ ਲੱਥਾ ਪਰ ਕਈ ਹੋਰ ਆ ਚੰਬੜੇ ਕਈ ਮਹੀਨੇ ਇਸ ਵਹਿਮ ਦਾ ਰਾਜ ਰਿਹਾ ਕਿ ਬਿਮਾਰੀ ਦੇ ਕੀਟਾਣੂ ਹਰ ਇੱਕ ਦੇ ਸਰੀਰ ਨਾਲ ਜੁੜੇ ਰਹਿੰਦੇ ਹਨ ਤਾਏ ਮਨਸाराम ਨੇ ਜਦੋਂ ਕਿਸੇ ਨਾਲ ਮਨ ਕਿਸਾਂਦੇ ਨੇ ਹੱਥ ਮਿਲਾ ਲੈਣੇ ਤਾਂ ਕਿਟਾਨੋਂ ਝਾੜਨ ਲਈ ਅੱਧਾ ਅੱਧ ਘੰਟਾ ਸਾਬਣ ਮਲ-ਮਲ ਕੇ ਹੱਥ ਧੋਈ ਜਾਣੇ ਜੇ ਕਿਸੇ ਮਿਲਣ ਵਾਲੇ ਨੇ ਚਾਰਪਾਈ ਜਾਂ ਕੁਰਸੀ ਉੱਪਰ ਬੈਠ ਕੇ ਚਲੇ ਜਾਣਾ ਤਾਂ ਮਨਸਾਰਾਮ ਨੇ ਹਾਰ ਤਰੇਦੀ ਆਖਣਾ ਤੇ ਵਿਛੀ ਹੋਈ ਜੱਤ ਨੂੰ ਗਰਮ ਪਾਣੀ ਵਿੱਚ ਸੁੱਟ ਕੇ ਧੋਣਾ ਚਾਰਪਾਈ ਨੂੰ ਧੁੱਪੇ ਰੱਖ ਕੇ ਸੋਟੇ ਨਾਲ ਝਾੜਨਾ ਤੇ ਨਾਲ-ਨਾਲ ਬੁੜਬੜਾਈ ਜਾਣਾ ਆਗੇ ਤਾਈ ਮਨਸਾ RAM ਦੇ ਵੱਡੇ ਮੁਲਾਕਾਤੀ ਬਾਹਵਾਂ ਆਕੜੀਆਂ ਹੋਈਆਂ ਸੀ ਤਾਈ ਮਨਸਾ RAM ਦੀਆਂ ਇਹਨਾਂ ਤੇ ਮਿਲਣ ਬਿਨਾਂ ਬਿਮਾਰੀਆਂ ਦੇ ਕਿਟਾਣੋਂ ਇੱਥੇ ਛਾੜ ਕੇ ਤੁਰਦੇ ਹੋਏ ਐਸੀ ਤਰ੍ਹਾਂ ਜਰਮਾਂ ਤੋਂ ਮੁਕਤ ਕਰਨ ਲਈ ਉਬਲਦੇ ਪਾਣੀ ਨਾਲ ਕੁਰਸੀ ਨੂੰ ਇਸ਼ਨਾਨ ਕਰਾਉਣਾ ਧੁੱਪੇ ਸੁਕਾ ਕੇ ਉਹਦੇ ਉੱਪਰ ਕੀਰਮਨਾਸ਼ਕ ਪਾਊਡਰ ਧੂੜ ਦੇ ਫਿਰਨਾ ਇੱਕ ਦਿਨ ਤਾਈ ਮਨਸਾ RAM ਕੋਲ ਗਵਾਂਡੀਆਂ ਦਾ ਇੱਕ ਜਵਾਕ ਖੇਡ ਰਿਹਾ ਸੀ ਕਿ ਉਹਦੇ ਇੱਕ ਮੁਲਾਕਾਤੀ ਨੇ ਇਹ ਸਮਝ ਕੇ ਕਿ ਸ਼ਾਇਦ ਤਾਏ ਮਨਸਾ ਰਾਮ ਦਾ ਪੋਤਾ ਭਤੀਜਾ ਹੋਵੇਗਾ ਪਿਆਰ ਨਾਲ ਉਸ ਦਾ ਮੂੰਹ ਚੁੰਮ ਲਿਆ ਤਾਏ ਮਨਸਾ ਰਾਮ ਨੂੰ ਇਹ ਵੇਖ ਕੇ ਹੱਥਾਂ ਪੈਰਾਂ ਦੀ ਪੈ ਗਈ ਕਿ ਮੁੰਡੇ ਦੇ ਸਰੀਰ ਵਿੱਚ ਤਾਂ ਬਿਮਾਰੀ ਦੇ ਕੀਟਾਣੂ ਹੋ ਗਏ ਉਸ ਨੇ ਸਾਬਣ ਫੜਿਆ ਤੇ ਮੁੰਡੇ ਨੂੰ ਕੱਚ ਵਿੱਚ ਨੱਪਿਆ ਕਿ ਜਿਉਂ ਲੱਗਾ ਉਹਦੇ ਮੂੰਹ ਨੂੰ ਰਗੜਨ ਕਿ ਪੁੱਛੋ ਕੁਛ ਨਾ ਉਹ ਮੁੰਡਾ ਚਿਚਲਾਏ ਤੜਫੇ ਝਾਂਗਰਾਂ ਮਾਰੇ ਪਰ ਤਾਇਆ ਮਨਸਾ ਰਾਮ ਦੀ ਟਾਣਿਆਂ ਨੂੰ ਕਿਵੇਂ ਸੁਕਿਆ ਜਾਣ ਦਿੰਦਾ ਉਹਨੇ ਕਰੋੜ ਕਰੋੜ ਕੇ ਗੱਲਾਂ ਤੇ ਕੰਨਾਂ ਚੋਂ ਲਹੂ ਕੱਢ ਛੱਡਿਆ ਬੱਚੇ ਦੇ ਤਾਏ ਚਾਚੇ ਚੰਗਰਾ ਸੁਣ ਕੇ ਲਾਠੀਆਂ ਚੁੱਕੀ ਨਸੇ ਆਏ ਤੇ ਮੁੰਡੇ ਨੂੰ ਤਾਏ ਮਨਸਾ ਰਾਮ ਦੀ ਕਿਟਾਣੂ ਨਾਸ਼ਕ ਮਹਿੰਮ ਤੋਂ ਬਚਾਇਆ ਉਹਨਾਂ ਨੂੰ ਤਾਏ ਮਨਸਾ ਰਾਮ ਦੀ ਵਹਿਮੀ ਹੋਣ ਬਾਰੇ ਪਤਾ ਨਾ ਹੁੰਦਾ ਤਾਂ ਉਹ ਤਾਏ ਦੀਪਾਲਕ ਰਿਆ ਕਰਕੇ ਹੀ ਵਾਪਸ ਮੁੜਦੇ ਤਾਇਆ ਕਈ ਦਿਨ ਇਹ ਰਿਹਾਰ ਕਰਦਾ ਰਿਹਾ ਵੇਖੋ ਜੀ ਅੱਜਕੱਲ ਭਲੇ ਦਾ ਜ਼ਮਾਨਾ ਨਹੀਂ ਨਾਲੇ ਕਿਸੇ ਦੇ ਜਵਾਕ ਨੂੰ ਜਰਾਸੀਆਂ ਤੋਂ ਬਚਾਓ ਨਾਲੇ ਉਹਦੇ ਪਿਓ ਕੋਲੋਂ ਲਾਠੀਆਂ ਖਾਓ ਇਸ ਵਾਕਿਆ ਨਾਲ ਕਿਟਾਨਵਾ ਦਾ ਵਹਿਮ ਕੁਝ ਮੱਠਾ ਪੈ ਗਿਆ ਪਰ ਨਵੇਂ ਵਹਿਮ ਲਾਉਣ ਦੇ ਤਜਰਬੇ ਕਾਨੂੰ ਰੁਕਦੇ ਸੀ ਇੱਕ ਦਿਨ ਕਿਸ਼ਨੇ ਹਲਵਾਈ ਦੀ ਹੱਟੀ ਤੇ ਚਾਹ ਪਿੰਦਾ ਪਿਆ ਸੀ ਤਾਇਆ ਮਨਸाराम ਕਿ ਉਹਦਾ ਇੱਕ ਪੈਰ ਕੁੱਤੇ ਦੀ ਪੂਛਲ ਤੇ ਟਿਕ ਗਿਆ ਉਹ ਚੌਂ ਚੌਂ ਕਰਦਾ ਨਸਿਆ ਤੇ ਜ਼ਰਾ ਹਟਵਾ ਜਾ ਕੇ ਭੌਂਕਣ ਲੱਗ ਪਿਆ ਤਾਇਆ ਮਨਸਾ ਰਾਮ ਨੇ ਆਪਨੇ ਪੈਰ ਫੜ ਕੇ ਰੋਲਾ ਚੁੱਕ ਲਿਆ ਲਓ ਕਰ ਗਿਆ ਜੇ ਕਾਰਾ ਕਿਸ਼ਨਾ ਕਹਿਣ ਲੱਗਾ ਤਾਇਆ ਮਨਸਾ ਰਾਮਾ ਕੁੱਤੇ ਨੇ ਤੈਨੂੰ ਦੰਦ ਤਾਂ ਨਹੀਂ ਲਾਇਆ ਤਾਇਆ ਬੋਲਿਆ ਵਾਹ ਵਾਹ ਕਿਸ਼ਨੇ ਵਾਹ ਤੈਨੂੰ ਕੀ ਪਤਾ ਕੁੱਤਿਆਂ ਦਾ ਦੰਦ ਭਾਵੇਂ ਨਹੀਂ ਲਾਇਆ ਪਰ ਕਾਰਾ ਤਾਂ ਕਰ ਗਿਆ ਨਾ ਅੱਜ ਕੱਲ ਦੇ ਕੁੱਤੇ ਤਾਂ ਦੰਦ ਲਾਇਆ ਬਗੈਰ ਵੱਢ ਜਾਂਦੇ ਨੇ ਐਸੇ ਜਨੌਰ ਦੀ ਤਾਂ ਹਵਾੜ ਵੀ ਮਾੜੀ ਤਾਏ ਮਨਸਾ ਰਾਮ ਨੇ 14 ਟੀਕੇ ਵੱਖੀ ਵਿੱਚ ਲਵਾਏ ਤੇ ਉਹਨੂੰ ਵਹਿਮ ਹੋ ਗਿਆ ਕਿ ਹਰ ਕੁੱਤਾ ਉਹਨੂੰ ਵੱਢਣ ਲਈ ਫਿਰਦਾ ਹੈ ਐਸ ਲਈ ਕੋਈ ਸਾਲ ਪਰ ਉਹਦੀ ਇਹ ਹਾਲਤ ਰਹੀ ਕਿ ਮਾੜਾ ਮੋਟਾ ਕਤੂਰਾ ਨਜ਼ਰੇ ਪਿਆ ਨਹੀਂ ਤੇ ਤਾਏ ਮਨਸਾ ਰਾਮ ਨੇ ਉਹਦ ਤੋਂ ਬਚ ਕੇ ਨਿਕਲ ਜਾਣ ਲਈ ਹਰ ਨੂੰ ਚੌਕੜੀਆਂ ਭਰੀਆਂ ਨੇ ਮੈਨੂੰ ਪਤਾ ਨਹੀਂ ਤਾਏ ਮਨਸਾ ਰਾਮ ਨੂੰ ਇਸ ਵੇ ਮੈਂ ਨੇ ਅਜੇ ਵਿਛੋੜਾ ਦਿੱਤਾ ਕਿ ਨਹੀਂ ਪਰ ਕੁਝ ਮਹੀਨੇ ਹੋਏ ਉਹਨੇ ਅੱਧੀ ਰਾਤ ਨੂੰ ਇੱਕ ਹੋਰ ਵਹਿਮ ਦੇ ਲੋਰ ਵਿੱਚ ਮੇਰਾ ਬੁਹਾ ਆਖੜ ਕਾਇਆ ਛੇਤੀ ਚਾਰਾ ਕਰ ਲੋ ਨਹੀਂ ਤਾਂ ਮਨਸਾ ਰਾਮ ਤੱਕ ਗਿਆ ਮੈਂ ਡਰ ਗਿਆ ਕਿਉਂ ਸੁਖਤਾ ਹੈ ਸੁਖੁੰਦਾ ਤਾਂ ਅੱਧੀ ਰਾਤ ਤੇਰੇ ਕੋਲ ਦੁੱਧੇ ਬਣਾਉਣਾ ਆਣਾ ਸੀ ਆ ਦੇਖੋ ਗੋਡੇ ਦੀ ਚੱਪਣੀ ਕੀ ਹੋਇਆ ਤਾਇਆ ਖਾਸਕਲ ਤਾਂ ਮੈਨੂੰ ਜਾਪਦੀ ਨਹੀਂ ਤਾਇ ਨੇ ਨੇ ਹੋਰੇ ਨਾਲ ਉੱਤਰ ਮੋੜਿਆ ਖਾਸਕਲ ਕਿਉਂ ਨਹੀਂ ਜਿੱਥੇ ਮੈਂ ਡਿੱਗਿਆ ਉੱਥੇ ਘੋੜਿਆਂ ਦੀ ਲਿੱਦ ਪਈ ਸੀ ਜੇ ਟੀਕਾ ਨਾ ਲੱਗਿਆ ਤਾਂ ਸਵੇਰ ਨੂੰ ਟੈਟਨਸ ਨਾਲ ਤਾਇਆ ਮਨਸਾਰਾਮ ਬੰਨੇ ਸਮਝ ਲੈ ਸੋ ਬੁਹੇ ਖੜਕਾਏ ਬਥੇਰੀਆਂ ਬਾਂਗਾ ਮਾਰੀਆਂ ਪਰ ਉਸ ਵੇਲੇ ਕੋਈ ਡਾਕਟਰ ਬੁਹਾ ਨਾ ਖੋਲੇ ਆਖਰਕਾਰ ਇੱਕ ਮੰਚਲੇ ਡਾਕਟਰ ਨੇ ਹੌਸਲਾ ਕਰਕੇ ਦਰਵਾਜ਼ਾ ਖੋਲ੍ਹਿਆ ਉਨੇ ਗੋਡੇ ਦੀ ਚਰੀਟ ਵੇਖੀ ਤੇ ਤਾਇਆ ਮਨਸाराम ਦੀ ਵਿਥਿਆ ਸੁਣੀ ਇੱਕ ਮਿੰਨੀ ਜਿਹੀ ਮੁਸਕਣੀ ਨਾਲ ਉਹਨੇ ਸੂਰਤ ਦਿੱਤਾ ਕਰਕੇ ਖੂਬ ਦਿੱਤਾ ਰਾਤ ਜਗਾਈ ਦੀ ਖੇਚਲ ਅਤੇ ਦਵਾਈ ਦੇ ਮਿਲਾ ਕੇ 60 ਰੁਪਏ ਰਖਵਾ ਲੇ ਤਾਂ ਪਿੱਛੇ ਮੁੜਨ ਦਿੱਤਾ ਤਾਇਆ ਮਨਸाराम ਨੂੰ ਐਨਾ ਤੋਂ ਹੀ ਲਾਵਾ ਲੱਗੇ ਹੋਏ ਨਿੱਕੇ ਮੋٹے ਵਹਿਮਾਂ ਦੀ ਗਿਣਤੀ ਦਾ ਅੰਤ ਨਹੀਂ ਜੇ ਕਿਸੇ ਦਿਨ ਸੁਣ ਲਏ ਜਾਂ ਅਖਬਾਰ ਵਿੱਚ ਪੜ੍ਹ ਲਏ ਕਿ ਫਲਾਣਾ ਥਾ ਬੱਸਾਂ ਦੀ ਟੱਕਰ ਹੋ ਗਈ ਜਾਂ ਰੇਲਾਂ ਭੜ ਗਈਆਂ ਜਾਂ ਹਵਾਈ ਜਹਾਜ਼ ਡਿੱਗ ਪਿਆ ਤਾਂ ਫੌਰਨ ਮੱਥੇ ਹੱਥ ਮਾਰ ਕੇ ਕਹੇਗਾ ਮੈਂ ਆਖਿਆ ਸੀ ਪਾਈ ਪਾਥੀਆਂ ਵਾਲਾ ਗੱਡਾ ਅੱਗਿਓ ਮਿਲਿਆ ਜੇ ਨਾ ਜਾਓ ਹੁਣ ਪਤਾ ਨਹੀਂ ਸਾਡੇ ਪਿੰਡ ਦਾ ਫਲਾਣਾ ਆਦਮੀ ਬਚਿਆ ਕਿ ਨਹੀਂ ਉਹਨੂੰ ਇਹ ਵਹਿ ਮੈਂ ਕਿ ਹਾਦਸਾ ਕਿਧਰੇ ਵੀ ਹੋਵੇ ਉਹਦੇ ਨਿਕਟ ਵਰਤੀਆਂ ਜਾਂ ਮਹਲੇਦਾਰਾਂ ਵਿੱਚੋਂ ਕੋਈ ਜੇ ਮਰਿਆ ਨਹੀਂ ਫੱਟੜ ਜ਼ਰੂਰ ਹੋਇਆ ਹੋਵੇਗਾ ਉਹ ਸ਼ਰੀਰ ਦਾ ਤਕੜਾ ਹੈ ਉਹਨੂੰ ਜ਼ਾਹਰਾ ਕੋਈ ਰੋਗ ਨਹੀਂ ਸੰਤਾਪ ਨਹੀਂ ਜ਼ਮੀਨ ਹੈ ਮਕਾਨ ਹੈ ਭਰਾ ਹਨ ਉਹਨਾਂ ਦੇ ਪੁੱਤਰ ਪੋਤਰੇ ਤਾਏ ਦੇ ਆਗਿਆਕਾਰੀ ਹਨ ਪਰ ਜਦੋਂ ਪੁੱਛੀਏ ਤਾਏ ਮਨਸाराम ਕੀ ਹਾਲ ਚਾਲ ਨੇ ਤਾਂ ਉਹ ਇੱਕੋ ਸਹੀ ਕਹੀ ਜਾਏਗਾ ਕੁਛ ਕੁਛ ਨਾ ਮਨ ਦੇ ਹਾਲ ਤੇ ਬੰਕੇ ਦਿਹਾੜੇ ਨਾ ਗਰਮ ਚੀਜ਼ ਪਚਦੀ ਐ ਨਾ ਬਾਦੀ ਢਿੱਡ ਵਿੱਚ ਅਫਾਰਾ ਨਹੀਂ ਹਟਦਾ ਸਿਰ ਨੂੰ ਚੱਕਰ ਆਉਂਦੇ ਹੀ ਲੱਕ ਤੋਂ ਉੱਠਿਆ ਜਾਏ ਤਾਂ ਆਦਮੀ ਕੰਮ ਕਰੇ ਅੱਖੀਆਂ 'ਚੋਂ ਸੇਕ ਨਿਕਲਦਾ ਹੀ ਸਾਹ ਨਾਲ ਸਾਹ ਨਹੀਂ ਰਲਦਾ ਨਾੜਾਂ ਵਿੱਚ ਜਿਵੇਂ ਕਿਸੇ ਨੇ ਸਿੱਕਾ ਢਾਲ ਛੱਡਿਆ ਹੀ ਚੁਰਸਤੇ ਵਾਲੀ ਕਿਕਰ ਤੇ ਪਿਛਲਾ ਮਹੀਨਾ ਰੋਜ਼ 몰ੀਆਂ ਬੱਧੀਆਂ ਮਾਂ ਦੀ ਦਾਲ ਤੇ ਚੋਲਾਂ ਦਾ ਟੂਣਾ ਕੀਤਾ ਮੱਝਾਂ ਫਿਰ ਦੁੱਧ ਨਹੀਂ ਲਾਉਂਦੀਆਂ ਜੇ ਸੱਚੀ ਪੁੱਛੇ ਤਹਾਲੋਂ ਮਾੜਾ ਵੀ ਨਹੀਂ ਪਰ ਚੰਗਾ ਵੀ ਕਿਵੇਂ ਆਖਾਂ ਪਰਸੋਂ ਸੰਧੂਰ ਤੇਲ ਚੋਲੀ ਮੂੰਗੀ ਮਸਰਾ ਤੇ ਚਾਕੂ ਦਾ ਟੂਣਾ ਕੀਤਾ ਭਾਈ ਪਿੰਡ ਤੋਂ ਬੁਲਾ ਟਲੇ ਪਰ ਹੋਇਆ ਪਤਾ ਕੀ ਟੂਣੇ ਲੱਗ ਗਿਆ ਇੱਕ ਹਾਲੀ ਲੰਗਿਆ ਉਹਨੇ ਸੰਧੂਰ ਬਲਦਾਂ ਦੇ ਸਿੰਗਾ ਤੇ ਮਲ ਦਿੱਤਾ ਦਾਲਾਂ ਦਾ ਫੱਕਾ ਮਾਰ ਲਿਆ ਚਾਕੂ ਨੂੰ ਚਾਦਰ ਦੀ ਕੰਨੇ ਨਾਲ ਪੂੰਝ ਕੇ ਬੋਜੇ ਵਿੱਚ ਇਹ ਆਖਦਿਆਂ ਪਾ ਲਿਆ ਕਿ ਚਲੋ ਇਹਦੇ ਨਾਲ ਖਰਬੂਜੇ ਜੀਰਿਆ ਕਰਾਂਗੇ ਹੁਣ ਤੁਸੀਂ ਦੱਸੋ ਤਾਇਆ ਮਨਸाराम ਵਹਿਮ ਕਰੇ ਕਿ ਨਾ ਇੱਕ ਮਹੀਨਾ ਪਹਿਲੇ ਦੀ ਗੱਲ ਹੈ ਤਾਏ ਮਨਸाराम ਨੇ ਸੁਣ ਲਿਆ ਕਿ ਇੱਕ ਬਹੁਤ ਵੱਡਾ ਆਦਮੀ ਦਿਲ ਦੀ ਹਰਕਤ ਬੰਦ ਹੋਣ ਨਾਲ ਮਰ ਗਿਆ ਇਸ ਤੇ ਤਾਏ ਮਨਸाराम ਨੂੰ ਵਹਿਮ ਚੰਬੜ ਗਿਆ ਕਿ ਬਸ ਦਿਲ ਫੇਲ ਹੋਇਆ ਕਿ ਹੋਇਆ ਮੇਰੇ ਕੋਲ ਆਇਆ ਸੱਜੇ ਅੱਖੀ ਨੂੰ ਹੱਥ ਨਾਲ ਘੁੱਟਦਾ ਹੋਇਆ ਕਹੀ ਜਾਏ ਦਿਲ ਧੜਕਦਾ ਨਹੀਂ ਜਾਪਦਾ ਮੇਰਾ ਹਾਸਾ ਨਿਕਲ ਗਿਆ ਤਾਇਆ ਮਨਸਰਾਮ ਜੀ ਦਿਲ ਤਾਂ ਦੂਜੇ ਪਾਸੇ ਹੁੰਦਾ ਸੱਜੇ ਪਾਸੇ ਕਿਵੇਂ ਧੜਕੇ ਫੇਰ ਤਾਇਆ ਦਿਲ ਧੜਕਣ ਬਿਨਾ ਤਾਂ ਕੋਈ ਸ਼ਾਇਦ ਜਿਉਂਦਾ ਰਹਿ ਸਕਦਾ ਹੈ ਤਾਇਆ ਮਨਸਰਾਮ ਨਹੀਂ ਦਿਲ ਤਾਂ ਉਹ ਕੜੀ ਐ ਕਿ ਟਕ ਟਕ ਹਾਟੀ ਤੇ ਟੱਕ ਦੀ ਮੁੱਲਦੀ ਨਹੀਂ ਤਾਇਆ ਮਨਸਰਾਮ ਨੂੰ ਕੁਝ ਤਰਵਾਸ ਆਇਆ ਤਾਂ ਸਹੀ ਪਰ ਫਿਰ ਵੀ ਕਹਿਣ ਲੱਗਾ ਮੈਂ ਕਿਆ ਇਹਦਾ ਕੋਈ ਪਤਾ ਨਹੀਂ ਅੱਜ ਨਹੀਂ ਢੜਕਣੋਂ ਹਟਿਆ ਤਾਂ ਕੱਲ ਹਟ ਜਾਏ ਇਧਰੇ ਮੈਨੂੰ ਸ਼ਹਿਰ ਲੈ ਜਾ ਕੇ ਵੱਡੇ ਡਾਕਟਰ ਨੂੰ ਵਿਖਾ ਲਿਆਏ ਤੇ ਚੰਗਾ ਕਰੇ ਐਉਂ ਵਹਿਮੀਤਾਏ ਮੰਸਾ ਰਾਮ ਨੂੰ ਜਿਹੜੀ ਬਿਮਾਰੀ ਹੈ ਜੇ ਡਾਕਟਰਾਂ ਦੇ ਵਿਚਾਰ ਵਿੱਚ ਵੀ ਨਹੀਂ ਹੁੰਦੀ ਉਹ ਲੱਗ ਜਾਂਦੀ ਹੈ ਕੁਝ ਮਹੀਨੇ ਪਹਿਲਾਂ ਦੀ ਗੱਲ ਹੈ ਮੈਂ ਤਾਇਆ ਮਨਸਰਾਮ ਨੂੰ ਨਾਲ ਲੈ ਕੇ ਇੱਕ ਝਾੜ-ਚਪਾੜਾ ਕਰਨ ਵਾਲੇ ਕੋਲ ਚਲਿਆ ਗਿਆ। ਮੈਂ ਨਹੀਂ ਸਚਾਉਂਦਾ ਪਰ ਤਾਇਆ ਖੜੇ ਪੈ ਗਿਆ ਤਾਂ ਮੇਰੀ ਵਾਹਣਾ ਗਈ। ਉੱਥੇ ਪੁੱਜੇ ਤਾਂ ਮੰਦਰੀ ਨੇ ਜੁੜੀ ਹੋਈ ਭੀੜ ਸਾਹਮਣੇ ਤਾਇਏ ਵੱਲ ਇਸ਼ਾਰਾ ਕਰਕੇ ਕਿਹਾ ਲੋ ਭਈ ਤੁਸੀਂ ਤਾਂ ਵੇਖਦੇ ਹੋ ਪਰ ਇਸ ਆਦਮੀ ਦਾ ਸਿਰ ਹੈ ਨਹੀਂ। ਕਿਉਂ ਭਈ ਆਪ ਹੀ ਦੱਸ ਤੇਰਾ ਸਿਰ ਹੈ ਕਿ ਨਹੀਂ? ਮਨਸाराम ਨੇ ਇਹ ਸੁਣ ਕੇ ਅੱਖੀਆਂ ਮੀਟੀਆਂ ਤੇ ਬੋਲਿਆ ਠੀਕ ਹੈ ਮਹਾਰਾਜ ਮੇਰਾ ਸਿਰ ਹੈ ਨਹੀਂ ਮੈਨੂੰ ਬੜਾ ਗੁੱਸਾ ਆਇਆ ਮੈਂ ਕੜ ਗਿਆ ਤਾਇਆ ਜੇ ਤੇਰਾ ਸਿਰ ਨਹੀਂ ਤਾਂ ਪੱਗ ਕਾਦੇ ਉੱਪਰ ਬੱਦੀਉ ਬੜੀ ਮੁਸ਼ਕਲ ਨਾਲ ਉਹਨੂੰ ਸਿਰ ਦੀ ਮੌਜੂਦਗੀ ਦਾ ਵਿਸ਼ਵਾਸ ਦਿਵਾਇਆ ਪਰ ਪਰਸੋਂ ਤੱਕ ਤਾਇਆ ਮਨਸाराम ਨੇ ਹੱਦ ਕਰ ਦਿੱਤੀ ਮੇਰੇ ਕੋਲ ਨੀਵੇਂ-ਨੀਵੇਂ ਲੱਕ ਆਇਆ ਅੱਖੀਆਂ ਜਿਵੇਂ ਪੁੱਠੀਆਂ ਕੀਤੀਆਂ ਹੋਈਆਂ ਬੁੱਲ ਸੁੱਕੇ ਹੋਏ ਬੜੀ ਮਰੀ ਹੋਈ ਆਵਾਜ਼ ਉਹਦੇ ਮੂੰਹੋਂ ਨਿਕਲੀ ਛੇਤੀ ਕਰੋ ਮੈਨੂੰ ਕਿਧਰੇ ਲੈ ਚਲੋ ਮੈਂ ਕਿਹਾ ਕਿਉਂ ਤਾਇਆ ਜੀ ਸੁੱਖ ਤਾਂ ਹੈ ਤੈਹ ਦੀ ਪਰੜਾਈ ਹੋਈ ਆਵਾਜ਼ ਆਈ ਮੇਰੇ ਜਾਨ ਨੂੰ ਖਤਰਾ ਹੈ ਅੱਜ ਸ਼ਾਮ ਤੱਕ ਮੈਨੂੰ ਲਾਮਚਾਮਣਾ ਕੀਤਾ ਗਿਆ ਤਾਂ ਮੈਂ ਸਮਝੋ ਹੈ ਨਹੀਂ ਇਹ ਆਖਦਿਆਂ ਤਾਇ ਮਨਸਾ ਰਾਮ ਦੀਆਂ ਭੁੱਬਾਂ ਨਿਕਲ ਗਈਆਂ ਔੜਕ ਗੱਲ ਕੀ ਏ ਤਾਇ ਗੱਲ ਕੀ ਏ ਸ਼ਿੰਗਾਰੂ ਹੋੜਾ ਨੇ ਕੱਲ ਦੀ ਮਾਰਖੰਡੀ ਬੱਕਰੀ ਮੇਰੇ ਮਗਰ ਲਈ ਹੋਈ ਨਹੀਂ ਵੇਚੀ ਤੂੰ ਉਹਦੇ ਸਿੰਗਾ ਨਾਲ ਛੁਰੀਆਂ ਬੰਨ ਛੱਡੀਆਂ ਨੇ ਮੇਰੇ ਵੈਰੀਆਂ ਨੇ ਮੈਂ ਬਥੇਰਾ ਮੱਥਾ ਮਾਰਿਆ ਭਈ ਬੱਕਰੀ ਨੇ ਆਦਮੀ ਨੂੰ ਕੀ ਮਾਰਨਾ ਪਰ ਤਾਇਆ ਮਨਸਾ ਰਾਮ ਅਜੇ ਤੱਕ ਨਹੀਂ ਮੰਨਿਆ ਤੇ ਮੰਨੇ ਵੀ ਕਿਵੇਂ ਹੋਰ ਹਰ ਬਿਮਾਰੀ ਦਾ ਇਲਾਜ ਹੈ ਪਰ ਵਹਿਮ ਕੌਣ ਹਟਾਏ ਧੰਨਵਾਦ